ਫੁੱਫੜ ਜੀ।
ਉਹ ਗੱਲ ਕਰ ਲਾ, ਉਹ ਤੇਰੇ ਮੈਂ ਉਹ ਖੋਤਿਆਂ ਨਾਲ ਦੌੜਾ ਲਾਉਣ ਵਾਲਿਆ, ਗੱਲ ਕਰ ਚੱਲ।
ਠੀਕ ਹੈ,
ਉਹ ਮੱਜ ਦੀ ਪੂਸ਼ ਨੂੰ ਫੜ ਕੇ ਹੈਲੋ ਹੈਲੋ ਕਰਨ ਵਾਲਿਆ, ਗੱਲ ਕਰ ਮੇਰੇ ਨਾਲ।
ਤੂੰ ਕਹਿ ਹੈਲੋ ਫੁੱਫੜ ਜੀ।
ਉਹ ਜਵਾਕਾਂ ਦੇ ਬੰਟੇ ਚੁੱਕਣ ਵਾਲਿਆ ਓਏ, ਗੱਲ ਕਰ ਮੇਰੇ ਨਾਲ ਓਏ।
ਤੁਹਾਡੇ ਕਿੱਥੇ ਗਿਆ ਸੀ?
ਆ ਗਿਆ ਆ ਗਿਆ ਆ ਗਿਆ, ਬੋਲੋ ਮਹਾਰਾਜ। ਗੱਲ ਕਰੋ ਸਰ, ਗੱਲ ਕਰੋ, ਬੋਲੋ। ਹਿਲਾ ਹਿਲਾ।
ਤੂੰ ਦੱਸੇ ਬਿਨਾਂ ਨਾ ਤੂੰ ਦੱਸੇ ਬਿਨਾਂ ਨਾ ਜਾਇਆ ਕਰ। ਜੇ ਤੈਨੂੰ ਕੋਈ ਮਾਰ ਛੇੜਦੇ, ਅਸੀਂ ਤੈਨੂੰ ਕਿੱਥੇ ਲੱਭਦੇ ਫਿਰਾਂਗੇ?
ਮੈਂ ਕਿੱਥੇ ਗਿਆ? ਮੈਂ ਤੇ ਇੱਥੇ ਹੀ ਆ, ਕੱਲ ਸ਼ੋਅ ਕਰਕੇ ਗਿਆ। ਡੋਲੋਂ ਮੈਂ ਤਾਕਤ ਹੈ, ਫੜਕ ਫੜਕ ਕਰਦੇ ਨੇ ਕਿ ਤੇ ਤੂੰ ਮੇਰੇ ਡਿੱਕੇ ਆ ਗਿਆ ਤੇ ਤੇਰੀ ਮੈਂ ਲੱਤਾਂ ਨੂੰ ਰੱਸੀ ਪਾ ਕੇ ਤੇ ਤੈਨੂੰ ਮੈਂ ਲੈਣਾ ਬੰਨ ਸੋਫੇ ਨੂੰ, ਤੈਨੂੰ ਪਤਾ ਹੀ ਆ ਮੇਰਾ।
ਤੂੰ ਪਿਓ ਨੂੰ ਕੁੱਟਦਾ ਰਿਹਾ, ਤੂੰ ਸਮਝਦਾ ਫੁੱਫੜ ਨੂੰ ਕੁੱਟਦਾ।
ਹੈਂ, ਮੈਂ ਪਿਓ ਵੀ ਕੁੱਟਦਾ, ਤੈਨੂੰ ਵੀ ਕੁੱਟ ਦੇਣਾ ਮੈਂ, ਤੂੰ ਬੰਦਾ ਬਣ ਜਾ ਮੇਰੇ ਕੋਲ। ਤੇਰੀਆਂ ਮੈਂ ਲੱਤਾਂ ਨੂੰ ਰੱਸੀ ਪਾ ਕੇ ਨਾ ਗਿੱਟੇ ਤੇਰੇ ਨੂੰ, ਤੇ ਮੈਂ ਤੈਨੂੰ ਕਿਸੇ ਦਿਨ ਸੋਫੇ ਨਾਲ ਬੰਨ ਲੈਣਾ ਤੇ ਜਾਂ ਮੈਂ ਇੱਥੇ ਆਪਦੀ ਡੋਰ ਨਾਲ ਬੰਨ ਲੈਣਾ।
ਅੱਛਾ ਗੱਲ,
ਬੰਦਾ ਬਣ ਜਾ, ਤੂੰ ਖਰਾਬ ਬਹੁਤ ਕਰਦਾ।
ਤੂੰ ਜੰਮਿਆ ਇਸ ਕਰਕੇ ਹੈ, ਤੇਰੇ ਮੁੰਡਾ ਵੀ ਇਸੇ ਕਰਕੇ ਜੰਮਿਆ ਤੇਰੇ ਲੱਤਾਂ ਬੰਨਣ ਨੂੰ।
<laughs> ਹਾਂ।
ਲੇਕਿਨ ਗੱਲ ਏਦਾਂ ਕਿ ਇੰਡੀਆ ਦੀ ਅਸੀਂ ਕਹੀ ਜਾਂਦੇ ਇੰਡੀਆ ਮੇਂ ਜੋ ਹੋਤਾ ਹੈ, ਇੰਡੀਆ ਮੇਂ ਜੋ ਹੋਤਾ ਹੈ। ਦੇਖੋ, ਇੱਥੇ ਟੋਰਾਂਟੋ ਦੇ ਵਿੱਚ ਸਾਡੇ ਟੋਰਾਂਟੋ ਤਹਿਲਕੇ ਦੀ ਗੱਲਾਂ ਸੁਣ ਕੇ, ਸਾਡੇ ਕਟਾਕਸ਼ ਸੁਣ ਕੇ, ਇੱਥੇ ਕ੍ਰਾਂਤੀ ਆ ਗਈ ਹੈ ਗੁਰਦੁਆਰਿਆਂ ਦੇ ਵਿੱਚ ਵੀ।
ਹੂੰ ਹੂੰ
ਇੱਥੇ ਪੇਪ ਗੁਰਦੁਆਰੇ 'ਚ ਕੁਛ ਸਫਾਈ ਸਫੂਈ ਕਰ ਰਹੇ ਹੈ, ਕੁਛ ਕਿਆ ਨਾਮ ਜੀ ਜੂਤ ਖਾਨਾ, ਸ਼ੂ ਘਰ ਵਗੈਰਾ ਏਦਾਂ ਕੁਛ ਬਣਾ ਰਹੇ ਹੈ।
ਹੂੰ ਹੂੰ
ਇੱਥੇ ਬੜੇ ਬੜੇ ਉਹ ਕਿਆ ਨਾਮ ਸਿਕੰਦਰ ਆਏ ਨੇ, ਤਾਰਾ ਸਿੰਘ ਨੇ ਪੱਚੀ ਸਾਲ ਖਰਾਬ ਕਰ ਦਿੱਤੇ।
ਹੂੰ
ਮੇਰੇ ਮੈਨੂੰ ਰਸੀਦਾਂ ਮਿਲੀਆਂ, ਜਿਹੜੀ ਮੈਂ ਉਹਨੂੰ ਰਸੀਦਾਂ ਦਿੱਤੀਆਂ ਸੀਗੀਆਂ, ਦੋ ਤਿੰਨ ਹੀ ਉਹਨੇ ਮੈਨੂੰ ਦਿੱਤੀਆਂ। ਪੱਚੀ ਸਾਲ ਉਹਨੇ ਮੈਨੂੰ ਕੋਈ ਪੈਸੇ ਵੀ ਨਹੀਂ ਦਿੱਤੇ।
ਹੂੰ
ਸਾਡੀ ਬੁਰਾਈ ਇਹਨਾਂ ਨੇ ਬਹੁਤ ਕੀਤੀ ਔਰ ਸਾਡੇ ਬੱਚੇ ਗੁਰਦੁਆਰੇ ਹੀ ਆਉਣਾ ਛੱਡ ਗਏ।
ਹੂੰ
ਏਦਾਂ ਦੀ ਸਾਡੀ ਜਿਹੜੀ ਹੈ ਨਾ ਉਹ ਕਲਚਰ ਸਾਡਾ ਇਹਨਾਂ ਨੇ ਬਣਾਇਆ, ਇਸ ਕੋਈ ਇੰਡੀਆ ਤੋਂ ਨਹੀਂ ਅਸੀਂ ਲਿਆਏ, ਇੱਥੇ ਹੀ ਜੋ ਗੁਰਦੁਆਰੇ ਤੁਹਾਡੇ ਵਰਗਿਆਂ ਨੇ, ਮੇਰੇ ਵਰਗਿਆਂ ਨੇ ਬਣਾਏ ਇਹਦੇ ਵਿੱਚ।
ਹੂੰ। ਨਹੀਂ, ਤੂੰ ਗੁਰਦੁਆਰੇ ਜਾਣਾ ਕੀ ਕਰਦਾ? ਤੂੰ ਮੰਦਰ ਜਾਇਆ ਕਰ।
ਅੱਛਾ ਹੁਣ
ਤੇਰਾ ਤੇਰਾ ਗੁਰਦੁਆਰੇ ਨਾਲ ਲੈਣ ਦੇਣੀ ਕੋਈ ਨਹੀਂ ਹੈ, ਉਹ ਤਾਂ ਸਾਡਾ ਸਿੱਖਾਂ ਦਾ, ਬਾਕੀ ਹਿੰਦੂਆਂ ਦਾ। ਤੈਨੂੰ ਪਤਾ ਨਹੀਂ ਕਿਹੜੇ ਧਰਮ ਦਾ ਹੈਗਾ, ਕੌਣ ਹੈ ਤੂੰ। ਤੇਰਾ ਗੁਰਦੁਆਰੇ ਨਾਲ ਕੋਈ ਲੈਣ ਦੇਣੀ, ਤੂੰ ਮੰਦਰ ਚੱਲ ਜਾ ਕਰ।
ਇੱਕੋ ਗੱਲ।
ਉਹ ਜਿਹੜਾ ਇੱਥੇ ਇੱਕ ਹੈਗਾ ਜੀ, ਉਹ ਕਾਲੀ ਜੀ ਫੋਟੋ ਲਾਈ ਉਹਨਾਂ ਨੇ, ਮੈਨੂੰ ਹੁਣ ਪਤਾ ਨੀ ਸ਼ਨੀ ਮਾਤਾ ਖਰੇ ਉਹਦਾ, ਉਹਦੇ ਜਾ ਕਰ ਤੂੰ। ਸਰੋਂ ਦਾ ਤੇਲ ਲੈ ਜਾ ਕਰ ਨਾਲ, ਤੇ ਨਾਲ ਉੱਥੇ
ਅੱਛਾ ਹੁਣ ਗੱਲ ਦੇਖੋ, ਮਾਤਾ ਤਾਂ ਪੂਜਨੀਆਂ ਹੁੰਦੀਆਂ। ਤੂੰ
ਨਹੀਂ, ਤੁਹਾਨੂੰ ਮੈਂ ਉਹੀ ਕਿਹਾ ਵੀ ਉਹ ਉੱਥੇ ਉਹ ਸਰੋਂ ਦਾ ਤੇਲ ਜਿਹਾ ਲੈਂਦੇ ਨੇ ਤੇ ਤੂੰ ਵੀ ਲੈ ਗਿਆ ਬੋਤਲ।
ਮਾਂ ਮਾਤਾ
ਜਾਂ ਸਰੋਂ ਦਾ ਤੇਲ ਲੈ ਕੇ ਮੇਰੇ ਦਫ਼ਤਰ ਆ ਜਾ। ਇੱਕ ਤੇਰੇ ਕੋਲ ਦੋ ਕੰਮ ਆ, ਕੀ ਕਰਨੇ ਦੱਸ ਦੇ।
ਮਾਤਾ ਮਾਤਾ ਦਾ ਤਾਂ ਹਰ ਰੂਪ ਪੂਜਨੀय ਹੈ।
ਹਾਂ ਦਾ ਕਿਉਂ ਨਹੀਂ, ਬੋਰੀ ਆ ਮੇਰੇ ਕੋਲੇ ਪਈ ਇੱਥੇ, ਤੂੰ ਆ ਜਾ ਕਿਸੇ ਦਿਨ।
ਤੂੰ ਸੁਆਹ ਰੱਖੀ ਬੈਠਾ। ਹਾਂ ਨਾ ਮੈਂ ਕੀ ਕਰਨਾ ਤੇਰੇ ਕੋਲ ਤੇਰਾ।
ਹੈ ਕਿ ਨਹੀਂ? ਵੀ ਕਮਾਲ ਦੀ ਗੱਲ ਹੈ ਵੀ ਤੂੰ ਗੁਰੂ ਘਰਾਂ ਦੁਆਲੇ ਹੋ ਜਾਣਾ, ਕੋਈ ਚੰਗੀ ਗੱਲ ਕਰ।
ਹਾਂ ਉਹ।
ਕੋੜ ਜਾਂ।